ਬਈ ਜੀ, ਕਿ- ਕਿ- ਕਿਹੜੀ ਜਗ੍ਹਾ ਕਿਆ ਗੱਲ ਹੋਈ ਹੈ ਉਰੇ, ਹਾਦਸਾ ਕੀ ਹਾਦਸਾ ਹੋਇਆ ਜੀ?
ਇਹ ਹਾਦਸਾ ਇਹ ਹੋਇਆ ਸਰ, ਉਰੇ ਇਹ ਦੀਵਾਰ ਆ ਜਿਹੜੀ ਇਹ ਬਣਾਈ ਹੋਈ ਜੀ ਕੱਚੀਆਂ, ਉਹ ਦੇਖੋ ਹੁਣ ਵੀ ਇਸ ਟਾਈਮ ਤੁਹਾਡੇ ਸਾਹਮਣੇ ਗਿਰ ਰਹੀਆਂ। ਇਹ ਸਾਰੀ ਡੇਢ ਇੱਟ ਦੀ ਦੀਵਾਰ ਬਣਾਈ ਹੋਈ ਆ ਜੀ। ਇਹ ਚਾਹੀਦੀ ਘੱਟੋ ਘੱਟ ਵੀ ਸਾਨੂੰ ਜੀ ਚਾਰ ਇੱਟਾਂ ਦੀ ਦੀਵਾਰ। ਇਹ ਜਿਹੜੀ ਵਿੱਚ ਗੱਭੇ ਕੇਰੀ ਪਾਈ ਹੋਈ ਹੈ, ਇਹ ਚਾਹੀਦੀ ਜੀ। ਇਹ ਜਦੋਂ ਕੇਰੀ ਧੁੱਪਾਂ ਦੇ ਵਿੱਚ ਫੁੱਲਦੀ ਹੈ ਤਾਂ ਇਹ ਪਾੜ ਦਿੰਦੀ ਹੈ ਦੀਵਾਰਾਂ ਨੂੰ ਜੀ। ਇਹ ਤਾਂ ਕਰਕੇ ਜੀ ਹੁਣ ਸਾਡੇ ਬੰਦੇ ਤਿੰਨ, ਦੋ ਥੱਲੇ ਆ ਗਏ ਜੀ, ਦੋ ਡੰਗਰ ਆ ਗਏ, ਬਾਕੀ ਰੇੜੇ ਥੱਲੇ ਆ ਗਏ ਜੀ। ਇੱਕ ਤਾਂ ਬੰਦੇ ਸਾਡੀ ਡੈਥ ਹੋ ਗਈ, ਦੂਜੇ ਦਾ ਜੀ ਲੱਕ ਤੇ ਬਿਲਕੁਲ ਕੰਮ ਹੋਇਆ।
ਜਿਹੜੇ ਬੰਦੇ ਦੀ ਡੈਥ ਹੋਈ ਹੈ, ਕੀ ਨਾਂ ਸੀ?
ਤਰਲੋਚਨ ਸਿੰਘ ਹੈ ਜੀ,
ਉਹਦਾ ਨਾਮ ਜੀ ਤਰਲੋਚਨ ਸਿੰਘ ਹੈ ਜੀ,
ਤਰਲੋਚਨ। ਕਿਹੜੇ ਪਿੰਡ ਦਾ ਸੀ?
ਪਿੰਡ ਸੋਤਲ ਬਾਬਾ ਜੀ।
ਪਿੰਡ ਸੋਤਲ ਬਾਬਾ ਜੀ।
ਅਹ ਪੰਜਾਬੀ ਸੀਗਾ?
ਹਾਂਜੀ ਹਾਂਜੀ।
ਕਿੰਨੇ
ਸਾਡਾ
ਹਾਂਜੀ ਹਾਂਜੀ।
ਸਾਲ ਤੋਂ ਭੱਠੇ ਤੇ ਕੰਮ ਕਰਦਾ ਸੀ?
ਇਹ ਹੋ ਗਏ ਜੀ ਉਹਦੇ ਪੰਜ ਛੇ ਮਹੀਨੇ ਜੀ।
ਇਹ ਛੇ ਸੱਤ ਮਹੀਨੇ ਤੇ ਕਰ ਰਿਹਾ ਜੀ।
ਛੇ। ਤੇ ਤੁਸੀਂ ਵੀ ਇਸ ਭੱਠੇ ਦੀ ਕੰਮ ਕਰਦੇ
ਨਹੀਂ ਜੀ ਨਹੀਂ, ਅਸੀਂ ਹੋਰ ਪਾਸੇ ਕਰ।
ਨਹੀਂ, ਅਸੀਂ ਹੋਰ ਭੱਠੇ ਪਰ ਕੰਮ ਹੈ ਜੀ।
ਹੋਰ ਭੱਠੇ ਤੇ ਕੰਮ।
ਹਾਂਜੀ, ਸਾਡਾ ਮਤਲਬ
ਇਹ ਇਹਦਾ ਗਿਰਨ ਦਾ ਕਾਰਨ ਕੀ ਹੈ?
ਕਾਰਨ ਇਹੀ ਹੈ ਜੀ ਵੀ ਜਿਹੜੀ ਇਹਨਾਂ ਨੇ ਵਿੱਚ ਆਹ ਕੇਰੀ ਪਾਈ ਹੋਈ ਹੈ ਤੇ ਚੜ- ਚੜਾਈ ਇਹਨਾਂ ਦੀ ਉਹਦਾ ਤੇ ਨਹੀਂ ਲਾਏ ਹੋਏ ਪੂਰੇ ਜੀ।
ਚੜਾਈ ਘੱਟ ਹੈ ਜੀ ਇਹਨਾਂ ਦੀ।
ਇਹਦੀ ਚੜਾਈ ਇੱਟਾਂ ਨਾਲ ਘੱਟ ਬਣਾਈ ਹੋਈ ਹੈ ਜੀ। ਹਾਂਜੀ, ਦੋ ਦੋ ਇੱਟਾਂ ਲਾ ਕੇ ਬਣਾਈ ਵੀ। ਉਹ ਉਹ ਦੇਖੋ ਜੀ, ਕੇਰੀ ਫੁੱਲ ਰਹੀ ਆ ਹੁਣ ਵੀ। ਦੇਖੋ, ਉਹ ਕੇਰੀ ਗੇਰ ਰਹੀ ਹੈ ਜੀ ਦਵਾਲਾਂ ਨੂੰ, ਉਹ ਦੇਖੋ।
ਗਿਰ ਰਹੀ ਹੈ, ਗਿਰ ਰਹੀ ਹੈ।
ਹਾਂਜੀ ਹਾਂਜੀ, ਉਹਦੀ ਗਿਰ ਰਹੀ।
ਤੇ ਇਹ ਹਾਦਸਾ ਕਦੋਂ ਹੋਇਆ ਜੀ?
ਇਹ ਹਾਦਸਾ ਤੜਕੇ ਸਾਢੇ ਪੰਜ ਵਜੇ ਹੋਇਆ ਜੀ।
ਸਵੇਰੇ ਸਾਢੇ ਪੰਜ ਵਜੇ।
ਹਾਂਜੀ ਹਾਂਜੀ।
ਸਾਢੇ ਪੰਜ ਮਜ਼ਦੂਰ ਇਹ ਪੱਥੇ ਉਰੇ ਇੱਟਾਂ ਲਾ ਰਹੇ ਸੀ ਇਹ
ਹਾਂਜੀ ਹਾਂਜੀ, ਲਾ ਰਹੇ ਤੇ।
ਇਹ ਹਾਂਜੀ ਲਾ ਰਹੇ ਤੇ ਜੀ।
ਆ ਟਾਇਲਟ ਲੱਗ ਰਹੀ ਹੈ ਨਾ,
ਇਹ ਬੰਦਾ ਆਹ ਦੇਖੋ ਜੀ, ਉਰੇ ਤੇ ਆਇਆ ਜੀ ਵਿਚਾਰਾ ਇਹ, ਇਹਨੇ ਉਰੇ ਉਰੇ ਰੇੜਾ ਪਾੜਦੀ ਸਾਰੇ।
ਹਾਂਜੀ ਹਾਂਜੀ। ਇਹ ਬੰਦਾ ਰੇੜਾ ਲੈ ਕੇ ਆ ਰਿਹਾ ਤਾ ਜੀ,
ਇਹ ਵਿਚਾਰਾ ਮਤਲਬ ਅੱਗੇ ਲੱਗਿਆ ਤਾਂ ਕਰਨ, ਇਹਦੇ ਉੱਪਰ ਆ ਗਿਆ ਜੀ ਸਾਰਾ ਕੁਝ, ਉੱਪਰੇ ਗਿਰ ਗਈ ਜੀ ਵਿਚਾਰੇ ਦੇ
ਦੀਵਾਰ ਉੱਪਰ ਹੀ ਗਿਰ ਗਈ।
ਉੱਪਰੇ ਗਿਰ ਗਈ।
ਨੇ- ਨਾਲ ਲਾ ਕੇ ਨਾ ਅੱਗੇ ਨੂੰ ਜਾ ਰਿਹਾ ਤਾ ਜੀ। ਇਹ ਘੋੜੀ ਦੀ ਵਿਚਾਰੇ ਦੀ ਵਿੱਚ ਤੇ ਕੱਢੀ ਹੈ, ਉਹਦੀ ਘੋੜੀ ਦਾ ਲੱਕ ਟੁੱਟ ਗਿਆ, ਉਹ ਵੀ ਕਾਮਯਾਬ ਨਹੀਂ ਹੋਣੀ ਜੀ।
ਬੰਦਾ ਜੀ ਥੱਲੇ ਤੇ ਕੱਢਿਆ।
ਬੰਦਾ ਵਿਚਾਰਾ ਇੱਕ ਘੰਟੇ ਬਾਅਦ ਸਾਰੀਆਂ ਲੇਬਰਾਂ ਇਕੱਠੀਆਂ ਹੋ ਗਈਆਂ ਜੀ, ਫਿਰ ਉਹ ਕੱਢਿਆ ਵਿਚਾਰਾ, ਉਹ ਖਤਮ ਤਾ ਜੀ।
ਘੰਟੇ ਬਾਅਦ ਕੱਢਿਆ ਜੀ?
ਟਾਈਮ ਲੱਗ ਗਿਆ। ਇੱਟਾਂ ਦੇਖੋ, ਇੰਨਾ ਮਲਬਾ ਉਹਦੇ ਉੱਪਰ ਪਿਆ ਤਾ ਬਾਈ, ਆਹ ਸਾਰਾ ਮਲਬਾ ਉਹਦੇ ਉੱਪਰ ਤੇ ਚੱਕਿਆ ਜੀ।
ਇੰਨੇ ਲੱਗਣਾ ਹੀ ਹੈ ਜੀ, ਮਸ਼ੀਨਰੀ ਚਲਾ ਨਹੀਂ ਸਕਦੇ ਇਹਦੇ ਵਿੱਚ।
ਓਕੇ।
ਹਾਂਜੀ
ਤੇ ਇਹ ਜਦੋਂ ਬਾਹਰ ਕੱਢਿਆ ਤੇ ਉਹਦੀ ਡੈਥ ਹੋ ਗਈ, ਕਿੱਥੇ
ਹਾਂਜੀ। ਉਹ ਇਸ-
ਹਾਂਜੀ, ਪੂਰੀ ਉਰੇ ਜੀ, ਉਰੀ।
ਪਤਾ ਲੱਗਿਆ ਵੀ ਉਰੀ ਡੈਥ ਹੋ ਗਈ ਸੀ ਕਿ ਹਸਪਤਾਲ ਲੈ ਗਏ ਤੇ?
ਆ, ਨਹੀਂ ਲੈ ਗਏ ਨਹੀਂ ਜੀ, ਇੱਥੇ ਹੀ ਵਿਚਾਰਾ ਖਤਮ ਹੋ ਗਿਆ।
ਇੱਥੇ ਹੀ।
ਪੂਰੀ ਡੈਥ।
ਉਹਦੇ ਸਿਰ ਵਿੱਚ ਉਰੇ ਸੱਟ ਵੱਜੀ ਜ਼ਿਆਦਾ ਜੀ, ਲੱਤਾਂ ਲੁੱਤਾਂ ਵਿਚਾਰੇ ਦੇ ਪਾੜ ਕੇ, ਤੁਸੀਂ ਦੇਖ
ਅੱਛਾ
ਮੂੰਹ ਦੇ ਵਿੱਚ,
ਲਿਓ।
ਜੀ।
ਨੱਕ ਦੇ ਵਿੱਚ ਰਫਸ ਭਰੀ ਹੋਈ ਹੈ ਜੀ।
ਹਾਂਜੀ, ਉਹਨਾਂ ਐਦਾਂ ਐਦਾਂ ਹੋ ਗਿਆ ਵਿਚਾਰਾ, ਸਿਰ ਸਿਰ ਪਰ।
ਗਰਦਨ ਵੀ ਟੁੱਟ ਗਈ।
ਹਾਂਜੀ, ਸਾਰਾ ਕੁਝ ਟੁੱਟ ਗਿਆ ਜੀ ਵਿਚਾਰੇ ਦਾ।
ਤੇ ਜਿਹੜਾ ਇੱਕ ਜ਼ਖਮੀ ਉਹਦਾ ਕੀ ਹੋਇਆ?
ਜ਼ਖਮੀ ਦਾ ਲੱਕ ਹੈ ਜੀ ਜਿਹੜਾ, ਇਹ ਮਤਲਬ ਪ੍ਰਾਈਵੇਟ ਹਸਪਤਾਲ ਮੈਂ ਲੈ ਗਿਆ ਜੀ ਸਵੇਰੇ ਡਾ- ਇਹਨਾਂ ਦਾ ਠੇਕੇਦਾਰ ਜੀ,
ਉਹਦਾ ਲੱਕ ਦੇ ਆ ਜੀ।
ਜੀ।
ਸਰਕਾਰੀ ਮੰਨੀ ਜੀ ਲੈ ਗਿਆ ਉੱਥੇ ਤੇ ਉਹਨੂੰ ਦਵਾਈ ਦਵਾਈ ਇੱਕ ਨਸ਼ੇ ਦਾ ਟੀਕਾ ਲਵਾਇਆ, ਉਹਨੂੰ ਵਾਪਸ ਲਿਆ, ਕਹਿੰਦਾ ਠੀਕ ਹੈ ਜੀ ਠੀਕ ਹੈ। ਹੁਣ ਉਹ ਵਿਚਾਰੇ ਨੂੰ ਤਕਲੀਫ ਹੈ ਜੀ, ਉਹ ਦਫ਼ਤਰ ਵਿੱਚ ਪਿਆ ਜੀ।
ਦਫ਼ਤਰ ਵਿੱਚ।
ਹਾਂਜੀ ਹਾਂਜੀ।
ਤੇ ਇਹ ਹਾਦਸਾ ਹੋਣ ਨਾਲ ਉਹਦੇ ਜਿਹੜਾ ਮਰਿਆ ਬੰਦਾ ਉਹਦਾ ਕਿਆ- ਉਹ ਬੰਦਾ ਪਹੁੰਚ ਗਿਆ ਉਰੇ, ਉਹਦੇ ਪਰਿਵਾਰ ਦੇ ਆ ਗਏ?
ਹਾਂਜੀ ਹਾਂਜੀ
ਉਹਦਾ ਪਰਿਵਾਰ ਵਿਚਾਰੇ ਦਾ ਕੌਣ ਹੈ ਜੀ?
ਹਾਂ, ਅੱਛਾ ਜੀ।
ਹਾਂ, ਇੱਕ ਲ- ਪਿਛਲੇ ਸਾਲ ਲੜਕੀ ਦਾ ਵਿਆਹ ਕਰਿਆ ਜੀ, ਗਰੀਬ ਬੰਦਾ ਜੀ,
ਉਹਦਾ
ਗਰੀਬ ਬੰਦਾ।
ਕੱਲਾ ਕੰਮ ਕਰਨੇ ਵਾਲਾ, ਉਹਦਾ ਲੜਕੀ ਦਾ ਵਿਆਹ ਕਰਿਆ, ਕਰਜ਼ਾ ਖੜਾ।
ਕਰਜ਼ਦਾਰ ਹੈ ਜੀ, ਉਹਦਾ ਕਰਜ਼
ਅੱਛਾ
ਇਹ ਉਰੇ ਰੇੜਾ ਲੈ ਕੇ ਆਇਆ ਜੀ ਸਿਆਲ ਦੇ ਵਿੱਚ ਸਰਦੀ 'ਚ, ਆਉਂਦੇ ਦੀ ਇਹਦੇ ਵਿਚਾਰੇ ਦੀ ਇੱਕ ਘੋੜੀ ਮਰ ਗਈ ਜੀ। ਇਹਨੇ ਠੇਕੇਦਾਰ ਨੇ ਕੁਝ ਨਹੀਂ ਦਿੱਤਾ ਜੀ,
ਜਦ ਨਹੀਂ ਕੋਈ ਮੁਆਵਜ਼ਾ ਮਿਲਿਆ ਜੀ ਉਹਨੂੰ ਕੁਛ ਵੀ।
ਅੱਛਾ
ਇਹਨੂੰ ਕੁਝ ਨਹੀਂ ਦਿੱਤਾ ਜੀ ਵਿਚਾਰੇ ਨੂੰ। ਆਹ ਕੋੜਾ ਹੁਣ ਵਿਚਾਰੇ ਨੇ ਪੰਜਾਹ ਹਜ਼ਾਰ ਦਾ ਲਿਆਂਦਾ ਆਧਾਰ, ਆਧਾਰ ਲਿਆਂਦਾ, ਇਹਦੇ ਪੈਸੇ ਖੜੇ ਆ ਜੀ।
ਜੀ।
ਉਹ ਵੀ ਕੰਡਮ, ਉਹ ਵੀ ਮਰ ਗਿਆ, ਬੰਦਾ ਵੀ ਮਰ ਗਿਆ, ਇਹਦਾ ਵਿਚਾਰਾ ਖਤਮ ਹੋ ਗਿਆ ਜੀ।
ਖਤਮ ਹੋ ਗਿਆ।
ਹਾਂਜੀ।
ਇਹਦੇ ਹਾਦਸਾ ਹੋਣ ਨਾਲ ਉਹਦਾ ਪਰਿਵਾਰ ਰੁਲ ਗਿਆ। ਵਿਆਹਿਆ ਹੋਇਆ ਸੀ?
ਹਾਂਜੀ ਹਾਂਜੀ ਹਾਂਜੀ
ਮ- ਬ- ਦੋ ਗੁੱਡੀਆਂ ਜੀ, ਇੱਕ ਲੜਕਾ ਜੀ।
ਜੀ।
ਇੱਕ ਉਮਰ ਆਹੀ ਪੰਜਾਹ ਬਵੰਜਾ ਸਾਲ ਦੇ ਗੇੜ ਮਾ ਹੋਣੀ ਵਿਚਾਰੇ ਦੀ ਜੀ।
ਕਿੰਨੀ ਕੁ ਉਮਰ ਸੀ ਜੀ ਇਹਦੀ? ਪੰਜਾਹ ਬਵੰਜਾ।
ਹਾਂਜੀ ਹਾਂਜੀ।
ਇਹ ਸਾਰੇ ਭੱਠੇ ਨੂੰ ਆਜੋ, ਹੋਰ ਪਾਸੇ ਵੀ ਤਰੇੜਾਂ ਦਿਖਾਓ ਕਿੱਥੇ ਤਰੇੜਾਂ
ਤੇ ਆਓ ਦੇਖੋ ਜੀ, ਆਓ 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 ਦੇਖੋ ਜੀ, ਆ ਜਾਓ
ਹਾਂਜੀ, ਤਰੇੜਾਂ ਉਹ ਦੇਖ ਲਓ ਜੀ ਉਧਰ।
ਦਿਖਾਓ, ਦਿਖਾਓ ਅੱਗੇ ਆਜੋ।
ਆ ਜਾਓ ਆ ਜਾਓ।
ਆਹ ਦੇਖੋ ਜੀ, ਆਹ ਦੇਖੋ, ਇਹਨੂੰ ਤੇੜਤੀ ਜੀ, ਆਹ ਤੇੜਤੀ ਨਾ ਜੀ,
ਆ ਤਰੇੜਾਈ ਵੀ ਦੀ ਜੀ
ਹਾਂਜੀ,
ਇਹ ਤਾਂ ਹੀ ਗਿਰਿਆ ਜੀ। ਇਹ ਆਹ ਦੇਖੋ ਜੀ, ਆਹ ਦੇਖੋ ਜੀ, ਆਹ ਤੇੜ ਹੈ ਜੀ,
ਇੱਧਰ ਆ ਦੇਖ ਲਓ ਜੀ, ਤਰੇੜਾਈਆਂ ਵੀ ਜੀ।
ਇਹ ਵੀ ਤਰੇੜੇ ਵੀ ਗਿਰ ਸਕਦਾ ਕਿਤੇ ਵੀ।
ਇਹ ਵੀ ਗਿਰੂਗੀ ਜੀ।
ਇਹ ਵੀ ਗਿਰ
ਹਾਂ,
ਇਹ ਵੀ ਖਾ ਗਏ।
ਸਕਦੀ ਹੈ ਜੀ। ਹਾਂਜੀ, ਉਹ ਦੇਖ ਲਓ ਜੀ, ਉੱਧਰ ਵੀ ਤਰੇੜਾਈ ਵੀ, ਹਰੇਕ ਉਹਦੇ ਵਿੱਚ ਤਰੇੜਾਈ ਵੀ ਹੈ ਜੀ, ਸਾਰੇ ਪੱਠੇ ਨੂੰ ਤਰੇੜਾਂ ਆਈਆਂ ਹੋਈਆਂ।
ਹੋਰ ਪਾਸੇ ਉਹ ਦੇਖੋ ਜੀ, ਉਹ ਤੇੜਾ ਜੀ, ਆਹ ਦੇਖੋ ਜੀ। ਹੁਣ ਹਨੇਰੇ ਦੇ ਵਿੱਚ ਮਜ਼ਦੂਰ ਕੰਮ ਕਰ ਰਿਹਾ, ਕਿਆ ਪਤਾ ਕਿਆ ਕਿਹਦੇ ਉੱਪਰ ਗਿਰ ਜਾਣੀ ਹੈ, ਕਿਸੇ ਨਾਲ ਵੀ ਹੋ ਸਕਦਾ ਜੀ ਹਾਦਸਾ।
ਸਾਰੇ ਪੱਠੇ ਕਿਸੇ ਨਾਲ ਵੀ ਹੋ।
ਹਾਂਜੀ ਹਾਂਜੀ ਹਾਂਜੀ।
ਅੱਗੇ ਦੇਖੋ ਜੀ, ਜ਼ਿਆਦਾ ਤਰੇੜਾਂ ਆਈਆਂ ਹੋਈਆਂ ਜੀ ਦੂਜੀ ਸਾਈਡ ਜਾ ਕੇ।
ਅੱਗੇ ਵੀ ਦੇਖ ਲਓ ਜੀ, ਇਹ ਪੁਰਾਣੇ ਭੱਠੇ ਲਿਪਾ ਪੋਚੀ ਕਰਿਆ ਵਾ ਜੀ ਇਹਨਾਂ ਨੇ, ਨਵੇਂ ਨਹੀਂ ਜੀ ਬਣਾਏ ਇਹ।
ਇੱਕਾ ਪੋਚੀ ਕਰੀ ਹੋਈ ਆ, ਦੇਖੋ ਜੀ ਕਿਆ ਹਾਲ ਹੈ ਜੀ।
ਆਹ ਦੇਖੋ ਸਰਦਾਰ ਜੀ, ਪੂਰੇ ਹੁਣ ਅਸੀਂ ਕੰਮ ਕਰਦੇ ਹਾਂ ਜੀ, ਜੇ ਸਾਨੂੰ ਆਹ ਸਾਰੇ ਹੀ ਦੱਬ ਲਵੇ ਜੀ ਤਾਂ ਸਾਰੇ ਮਰ ਜੂਗੇ ਜੀ, ਹੈ ਨਾ ਜੀ।
ਬਿਲਕੁਲ।
ਦੇਖੋ ਜੀ,
ਇਹ ਫਿਰ ਇਹਨਾਂ ਤੁਸੀਂ ਮਾਲਕ ਨੂੰ ਇਹਨਾਂ ਨੇ ਕਿਹਾ ਨਹੀਂ ਵੀ ਇਹਨੂੰ ਠੀਕ ਕਰਾਓ?
ਮਾਲਕ ਨੂੰ ਕਹਿੰਦੇ ਜੀ, ਮਾਲਕ ਬਸ ਏਦਾਂ ਕਹਿ ਦਿੰਦਾ ਵੀ ਅਗਲੀ ਵਾਰ ਕਰਵਾ ਦੂੰਗੇ, ਤੁਸੀਂ ਹੁਣ ਕੰਮ ਕਰੋ ਜੀ, ਅਗਲੀ ਵਾਰ ਫੇਰ ਕਰਵਾ ਦੂੰਗੇ ਜੀ, ਏਦਾਂ ਬੋਲ ਬੋਲ ਕੇ ਸਾਰ ਦਿੰਦੇ ਜੀ।
ਆਹ ਦੇਖੋ ਜੀ, ਐਵੇਂ ਇਹ ਤਿੜ ਗਿਆ ਜੀ।
ਹੂੰ
ਇਹਦੇ ਵਿੱਚ ਜਿਹੜੀ ਕੇਰੀ ਮਿੱਟੀ ਹੈ ਨਾ ਜੀ, ਉਹਨੇ ਹੁਣ ਗਰਮੀ ਦੇ ਵਿੱਚ ਫੁੱਲੀ ਜਾਣਾ ਜੀ, ਫੁੱਲ ਕੇ ਜੀ ਇਹਨੇ ਘੇਰ ਦੇਣੀ ਜੀ।
ਜੀ ਠੀਕ ਜਾਣਾ। ਉਹ ਸਾਹਮਣੇ ਦੇਖੋ, ਸਾਹਮਣੇ ਉਹ ਹੋਇਆ, ਉਹ ਦੇਖੋ।
ਉਹ ਦੇਖੋ ਜੀ, ਉਹ ਦੇਖੋ ਜੀ।
ਹਾਂ,
ਹਾਂਜੀ ਹਾਂਜੀ
ਇੱਧਰ ਵੀ ਆ ਬਣਾ ਲਓ ਜੀ, ਇੱਥੇ ਦੇਖੋ ਜੀ, ਵਿੱਚ ਤੇ ਤਰੇੜਾਂ ਪੈ ਪੈ ਕੇ ਯਾਰ ਰਾਪਸ ਗਿਰੀ ਹੋਈ ਹੈ ਜੀ ਸਾਰੀ।
ਓਕੇ।
ਹਾਂਜੀ।
ਆ ਦੇਖੋ ਜੀ, ਤਰੇੜਾਂ ਪੈ ਪੈ ਕੇ ਜਿਹਦੇ ਵਿੱਚ ਰਾਪਸ ਨਾਲ ਭਰੇ ਪਏ ਆ ਜੀ।
ਇਹ ਨਾ ਆ ਆ ਆ ਦੇਖੋ ਉੱਪਰ ਮਿੱਟੀ ਗਿਰ ਰਹੀ ਹੈ ਜੀ, ਇਹ ਤੇੜ ਹੈ ਜੀ ਇਹਦੇ ਵਿੱਚ, ਇਹ ਵੀ ਗਿਰੂਗੀ ਜੀ।
ਹਾਂ, ਤੇਰਾ ਇਹ ਵਿੱਚੋਂ ਕਿਹੜੀ ਗਿਰਦੀ ਹੈ।
ਇਹ ਵੀ ਗਿਰੂਗੀ।
ਹਾਂਜੀ ਹਾਂਜੀ, ਇਹ ਵੀ ਗਿਰੂਗੀ ਜੀ,
ਹਾਂਜੀ
ਇਹ ਤਾਂ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ।
ਹਾਂਜੀ,
ਵੱਡਾ ਵੀ ਹੋ ਸਕਦਾ ਜੀ।
ਉਹ ਵੀ
ਵੱਡਾ ਹਾਦਸਾ ਵੀ ਹੋ ਸਕਦਾ।
ਹੁਣ ਇਸ ਤੋਂ ਵੱਡਾ ਕਿਆ ਹੋਊਗਾ ਜੀ ਸਰ?
ਦੇਖੋ ਜੀ ਤਰੇੜਾਂ ਜੀ,
ਮੌਤ ਹੋ ਗਈ ਬੰਦੇ ਦੀ।
ਸਰ, ਮੌਤ ਹੋ ਗਈ ਸਾਡੇ ਬੰਦੇ ਦੀ ਤਾਂ।
ਉੱਧਰ ਦੇਖ ਲਓ ਜੀ, ਉੱਧਰ ਵੀ ਬਣਾ ਲਓ ਜੀ ਤਰੇੜਾਂ ਆਈਆਂ ਵੀ।
ਮੌਤ ਹੋ ਗਈ।
ਸਾਡਾ ਤਾਂ ਸਾਰੀ ਉਮਰ ਨੂੰ ਗਿਆ ਹੀ ਬੰਦਾ।
ਹਾਂਜੀ ਹਾਂਜੀ। ਬੱਚੇ ਰੁਲ ਗਏ ਜੀ, ਬੱਚੇ ਰੁਲ ਗਏ।
ਇਹ
ਬੱਚਿਆਂ ਦਾ ਰੋਲ ਦੇਖ ਲਓ ਤੁਹਾਡੇ ਸਾਹਮਣੇ ਹੀ ਉਹ।
ਮਾਤਾ ਬੁੱਢੀ ਹੈ ਜੀ, ਮਾਤਾ ਇੱਕ।
ਮਾਤਾ ਬੁੱਢੀ ਸਾਹਮਣੇ ਆ ਵੀ
ਹਾਂਜੀ, ਘਰ ਆਹ ਵੀ ਤੇੜ ਹੈ ਦੇਖੋ ਜੀ। ਹਾਂਜੀ, ਆਹ ਦੇਖ ਲਓ, ਆਹ ਦੇਖੋ ਜੀ, ਆਹ ਦੇਖੋ, ਮਜ਼ਦੂਰ ਦੀ ਮੌਤ ਹੈ ਜੀ ਇਹ।
ਆਹ ਦੇਖ ਲਓ ਜੀ, ਆਹ ਵੀ ਤਰੇੜਾਂ ਆਈ ਵੀ ਆ ਜੀ, ਇੱਧਰ ਵੀ ਤਰੇੜਾਂ ਆਈ ਵੀ ਆ ਜੀ, ਦੋਹੇ ਸਾਈਡ ਦੇਖੋ, ਦੋਨੇ ਸਾਈਡ ਤਰੇੜਾਂ ਆਈਆਂ ਹੋਈਆਂ ਜੀ।
ਦੇਖੋ ਕਿਆ ਕਰੂਗਾ, ਜੇ ਕੰਮ ਕਰਦਾ ਤਾਂ ਔਖਾ, ਨਹੀਂ ਕਰਦਾ ਤਾਂ ਵੀ ਔਖਾ ਜੀ।
ਮਜ਼ਦੂਰ ਆ ਵੀ
ਫਿਰ ਬੱਚਿਆਂ ਨੂੰ ਰੋਟੀ ਦੇ ਕਿੱਥੇ ਖਿਲਾਊਗਾ ਜੀ?
ਉੱਪਰ ਵਜਨ ਦੇਖ ਲਓ ਜੀ, ਇੰਨਾ ਇੰਨਾ ਵਜਨ ਪਾਇਆ ਹੋਇਆ ਜੀ ਇਹਨਾਂ ਦੇ,
ਬਿਲਕੁਲ, ਇਹ ਤਾਂ ਦਿਖਾਈ ਦੇ ਰਿਹਾ ਹੈ। ਫਿਰ ਆਈਟਾਂ ਵੀ ਫੇਰ ਐਦਾਂ ਵਿੱਚੋਂ ਕੱਢਦੇ ਆ, ਇਹ ਉੱਪਰ ਗਿਰ ਗਈ,
ਹਾਂ, ਤੁਹਾਡੇ ਸਾਹਮਣੇ ਹੈ ਜੀ ਹੁਣ। ਹਾਂ, ਇਹ ਇਹ ਬੰਦੇ ਕੱਢਦੇ ਆ ਜੀ, ਇਹਨਾਂ ਪਰ ਵੀ ਗਿਰ ਸਕਦੀ ਵਿਚਾਰਿਆਂ ਪਰ।
ਇਹਨਾਂ ਪਰ ਵੀ ਗਿਰ ਸਕਦੇ।
ਹਾਂਜੀ, ਆਹ ਦੇਖ ਲਓ ਜੀ।
ਤੜੀ ਵੀ ਹੈਗੀ ਉਹ ਆ,
ਹਾਂਜੀ, ਉਹ ਦੇਖ ਲਓ ਜੀ ਉੱਧਰ ਕਿੰਨੇ ਕਿੰਨੇ ਮਤਲਬ।
ਹਾਂਜੀ,
ਇਹ ਸਾਰੀ ਹੀ ਹੋਈ ਹੋਈ ਹੈ ਨਾ,
ਹਾਂਜੀ, ਉਹ ਦੇਖ ਲਓ ਜੀ, ਉੱਪਰਲੀ ਸਾਈਡ ਤੇ ਰਾਪਸ ਗਿਰੀ ਹੋਈ ਹੈ ਜੀ, ਉਹ ਉੱਪਰਲੀ ਸਾਈਡ ਤੋਂ ਦੇਖੋ ਜੀ।
ਉਹ ਦੇਖ ਲਓ, ਉਹ ਦੇਖੋ ਜੀ ਸਰ, ਸਰ ਸਰ
ਉੱਪਰ ਤੇ ਗਿਰੀ ਹੋਈ,
ਹਾਂਜੀ
ਉਹ ਦੇਖੋ, ਉਹ ਵੀ ਦੁਬਾਰਾ ਬਣਾਇਆ ਹੋਇਆ ਦੇਖੋ, ਉਹ ਗਿਰ ਕੇ ਬਣਿਆ ਹੋਇਆ ਜੀ।
ਦੁਬਾਰਾ ਗਿਰ ਕੇ ਬਣਿਆ ਹੋਇਆ।
ਹਾਂਜੀ।
ਹਾਂਜੀ ਹਾਂਜੀ।
ਬਿਲਕੁਲ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਭੱਠੇ ਦੇ ਵਿੱਚ ਹੋਏ ਹਾਦਸੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ ਤੇ ਦੂਜੇ ਵਿਅਕਤੀ ਕਾਫੀ ਗੰਭੀਰ ਜ਼ਖਮੀ ਹੈ। ਤੇ ਹੁਣ ਭੱਠੇ ਦੇ ਉੱਥੇ ਇੱਕ ਜਿਹੜਾ ਜ਼ਖਮੀ ਹੈ ਉਸੇ ਸਥਾਨ ਤੇ ਪਿਆ ਹੈ। ਮਜ਼ਦੂਰਾਂ ਵੱਲੋਂ ਜੋ ਇੱਥੇ ਭੱਠਿਆਂ ਤੇ ਕੰਮ ਕਰਦੇ ਆ, ਉਹਨਾਂ ਵੱਲੋਂ ਭੱਠਾ ਦਿਖਾਇਆ ਗਿਆ ਹੈ। ਤੇ ਆਪਾਂ ਤੁਹਾਨੂੰ ਜਿਹੜਾ ਜ਼ਖਮੀ ਆ ਉਹ ਵੀ ਕਰਾਂਗੇ ਉਹਦੇ ਨਾਲ ਵੀ ਗੱਲ ਵੀ ਕੀ ਗੱਲ ਹੋਈ ਹੈ, ਕਿਵੇਂ ਹੋਇਆ ਹਾਦਸਾ। ਇੱਕ ਵਿਅਕਤੀ ਤਾਂ ਆਪਣੀ ਜਾਨ ਤੋਂ ਜਾ ਚੁੱਕਿਆ ਹੈ। ਸਿਰਫ ਅਣਗਹਿਲੀ ਇਹ ਸੀ ਜੋ ਭੱਠੇ ਦੇ ਵਿੱਚ ਕੰਧਾਂ ਹੈ ਉਹਨਾਂ ਨੂੰ ਮਜ਼ਬੂਤੀ ਨਹੀਂ ਪ੍ਰਦਾਨ ਕੀਤੀ ਹੋਈ ਸੀ। ਕੰਮ ਚਲਾਊ ਕੰਮ ਹੋਣ ਕਾਰਨ ਇਸ ਭੱਠੇ ਦੇ ਵਿੱਚ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਹੈ। ਮੌਤ ਹੋਣ ਦੇ ਨਾਲ ਇੱਕ ਪਰਿਵਾਰ ਰੁਲ ਗਿਆ। ਇੱਕ ਪਰਿਵਾਰ ਦੇ ਨਾਲ ਕਈ ਜੀ ਜਿੰਨੇ ਵੀ ਲੱਗੇ ਹੋਏ ਸੀ ਉਹ ਸਾਰੇ ਵਿਅਕਤੀ ਰੁਲ ਚੁੱਕੇ ਨੇ, ਕਿਉਂਕਿ ਇੱਕ ਪਰਿਵਾਰ ਪਾਲਦਾ ਸੀ, ਕਈ ਸਾਲਾਂ ਤੋਂ ਭੱਠੇ ਤੇ ਮਜ਼ਦੂਰੀ ਦਾ ਕੰਮ ਕਰਦਾ ਸੀ। ਜਿਹੜਾ ਜ਼ਖਮੀ ਆਪਾਂ ਉਹਦੇ ਨਾਲ ਵੀ ਗੱਲ ਕਰਾਂਗੇ।
ਜ਼ਖਮੀ ਵਿਅਕਤੀ ਕਿੱਥੇ ਆ? ਜ਼ਖਮੀ ਕਿੱਥੇ ਆ? ਦੇਖ ਸਕਦੇ ਹੋ ਵੀ ਇਕੱਠ ਭੱਠੇ ਤੇ ਹੋ ਚੁੱਕਿਆ। ਕਿੱਥੇ ਲੈ ਗਏ? ਹਸਪਤਾਲ ਲੈ ਗਏ ਹੁਣ। ਹੋਰ ਜ਼ਖਮੀ ਪਿਆ? ਕਿੱਥੇ ਪਿਆ? ਦੇਖ ਸਕਦੇ ਹੋ ਤਿੰਨ ਵਿਅਕਤੀ ਜ਼ਖਮੀ ਹੋਏ ਹੈ।
ਹਾਂਜੀ,
ਕਿੱਥੇ ਉਹਨੂੰ ਬੁਲਾਇਆ ਤਾਂ?
ਵਿਚਾਰਾ ਪਰਦੇਸੀ ਆ ਜੀ, ਉਹਦੇ ਵੀ ਹੁਣ ਆਵਾਜ਼ ਕੋਈ ਚੱਕਣ ਵਾਲਾ ਹੈ ਨਹੀਂ ਜੀ।
ਹਾਂ,
ਹਾਂਜੀ, ਮਦਦ ਉਹਨੂੰ ਵੀ ਮਿਲਣੀ ਚਾਹੀਦੀ ਹੈ ਜੀ।
ਦੇਖ ਸਕਦੇ ਹੋ ਤਸਵੀਰਾਂ। ਇੱਥੇ ਹੀ ਕਰ ਲੈਂਦੇ ਹਾਂ ਗੱਲ।
ਆ ਪਿਆ, ਆ ਪਿਆ ਜੀ ਮੁੰਡਾ, ਇਹਦੇ ਲੱਤਾਂ 'ਤੇ ਵੱਜੀ ਸੱਟਾਂ।
ਉਹ ਕਿਵੇਂ ਹੋਇਆ, कैसे हुआ हादसा?
हादसा कैसे हुआ? वो दीवार ऑटोमेटिक चल दिया और डिग गई दीवार।
तुम्हारे ऊपर गिर गई, तुम लोगों के ऊपर।
हाँ जी।
ते अब तुम डॉक्टर के पास गए थे?
हाँ जी, डॉक्टर पास गए थे जी।
डॉक्टर ने क्या बोला?
डॉक्टर बोले चोट लगा है, ठीक हो जाएगा।
ठीक हो जाएगा। एक की मौत हो गई है, दूसरा ज्यादा जख्मी है।
हाँ, एक की मौत हो गई। हाँ, कल।
जो पशु है उनकी कितनी चोटें लगी हैं?
पशु तो चोट लग गया उनको तो।
लात टूट गई, एक की लात टूट गई।
एक की लट लट टूट गई है और दो तो कंडा में नहीं कुछ है, उधर गए नहीं हम।
हाँ, कंडम हो गई। ਓਕੇ, ਇਹ ਸੀ ਜ਼ਖਮੀ। ਤੇ ਹੁਣ ਪ- ਭੱਠੇ ਤੇ ਕਾਫੀ ਇਕੱਠ ਹੋਇਆ ਵਾ। ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਵੀ ਕੀ ਕਹਿੰਦੇ ਨੇ। ਵੱਡਾ ਇਕੱਠ।
ਪਹਿਲਾਂ ਪਹਿਲਾਂ ਸਾਡੇ ਤਿੰਨ ਡੰਗਰ ਨੁਕਸਾਨ ਹੋ ਗਏ, ਕੁਝ ਨਹੀਂ ਦਿੱਤਾ। ਆ ਤਿੰਨ ਹੁਣ ਹੋ ਗਏ, ਇੱਕ ਬੰਦਾ ਨੁਕਸਾਨ ਆ ਗਿਆ, ਇੱਕ ਫੱਟੜ ਪਿਆ। ਸਾਢੇ ਚਾਰ ਲੱਖ ਦਾ ਫੈਸਲਾ ਕਰ ਲਿਆ। ਉਹ ਦੋ ਤਿੰਨ ਲੱਖ ਦੇ ਤਾਂ ਸਾਡੇ ਡੰਗਰ ਗਏ, ਰੇੜੇ ਗਏ। ਬੰਦੇ ਦੀ ਸਾਈ ਦੋ ਲੱਖ ਕੀਮਤ ਹੋਈ ਹੈ, ਡੇਢ ਲੱਖ
ਅੱਛਾ ਅੱਛਾ।
ਬੰਦੇ ਦੀ ਕੀ ਬੰਦੇ ਦੀ ਤਾਂ ਕੀਮਤ ਨਹੀਂ ਭਾਈ, ਡੰਗਰਾਂ ਦਾ ਮੁੱਲ ਮਿਲਿਆ, ਡੰਗਰਾਂ ਦਾ ਮੁੱਲ ਮਿਲਿਆ। ਹੁਣ ਕਹਿੰਦੇ ਤੁਹਾਨੂੰ ਸਰਵਾ ਕੇ ਦੇ ਦੂੰਗੇ ਰੇੜੇ। ਪਹਿਲਾਂ ਡੰਗਰ ਮਾਰ ਕੇ ਸਾਨੂੰ ਬੜੇ ਇਹਨਾਂ ਨੇ ਮਦਦ ਕਰਤੀ, ਜਿਹੜੇ ਹੁਣ ਸਾਨੂੰ ਸਰਵਾ ਕੇ ਦੇ ਦੂੰਗੇ। ਇਹਨਾਂ ਨੂੰ ਆਪਣੇ ਕੰਮ ਦਾ ਲਾਹਾ ਹੈ ਨਾ, ਅਸੀਂ ਕੰਮ ਕਰਨਾ। ਸਾਡਾ ਜਿਹੜਾ ਨੁਕਸਾਨ ਹੋਇਆ ਇਹ ਦੇ ਦੇਵੇ, ਸਾਡਾ ਕਰੇ ਹਿਸਾਬ। ਟੁੱਟਦੇ ਮੇਰੇ ਤੇ ਹੁਣ ਲੈ ਲਵੇ, ਵਾਧੇ ਮੇਰੇ ਮੈਨੂੰ ਹੁਣੇ ਦੇਵੇ। ਮੇਰੇ ਬੰਦੇ ਨਹੀਂ ਮੰਨਦੇ ਕੰਮ ਕਰਨਾ, ਮੈਂ ਕਹਿੰਦੇ ਨਹੀਂ ਭੱਠਾ ਭਰਨਾ।
ਸਾਡਾ ਹੱਕ ਪੂਰਾ ਮਿਲਣਾ ਚਾਹੀਦਾ।
ਯਾਰ ਹੱਦ ਹੋ ਗਈ ਯਾਰ, ਸਾਢੇ ਚਾਰ ਲੱਖ ਰੁਪਏ ਕਿਆ ਕਰਨੇ ਤੇ ਪਹਿਲੇ ਯਾਰ।
ਜਾਂ ਮਾੜੇ ਮੋਟੇ ਉਰੇ ਕੰਮ ਨੂੰ ਆਉਂਦੇ ਆ, ਕੋਈ ਕੰਮ ਕਾਰ ਕਰਕੇ ਭਰਾਈ ਕਰਕੇ ਕੁਛ ਆਉਂਦੇ ਆ, ਤੇ ਉੱਪਰ ਤੇ ਬੋਲਦੇ ਸਾਨੂੰ ਦੇਖਦੇ ਰਹਿੰਦੇ ਤੁਸੀਂ, ਕਹਿੰਦੇ ਸਾਨੂੰ ਦੇਖਦੇ ਰਹਿੰਦੇ, ਦੇਖ ਕੇ ਜਦੇ ਆ ਜਾਂਦੇ ਆ।
ਅੱਧੇ ਜਾਨ ਨਾਲ ਕਿਆ ਬਣਨਾ ਸਾਡੇ।
ਅਸੀਂ ਭੱਜਣ ਲੱਗੇ ਭੱਠਾ ਛੱਡ ਕੇ ਫਲਾਣਾ ਕਰਨ ਲੱਗੇ, ਅਸੀਂ ਕਿਹਦੇ ਕੋਲ ਜਾਣਾ? ਅਸੀਂ ਜਾਣਾ ਕਿਹਦੇ ਕੋਲ? ਮਾਲਕਾਂ ਕੋਲੇ ਜਾਣਾ, ਉਰੀ ਕੰਮ ਕਰਦੇ ਆ ਅਸੀਂ, ਮਾਲਕਾਂ ਕੋਲੇ ਆਉਂਗੇ।
ਤੇ ਕੀ ਮੰਗ ਆ ਤੁਹਾਡੀ? ਕੀ ਮੰਗ ਹੈ ਤੁਹਾਡੀ?
ਹੈਂ
ਮੰਗ ਕੀ ਹੈ?
ਸਾਡਾ ਮੰਗ ਪੂਰਾ ਸਾਨੂੰ ਹੱਕ ਮਿਲਣਾ ਚਾਹੀਦਾ ਜੀ ਸਾਡਾ।
ਕਿੰਨਾ ਹੱਕ ਮੰਗਦੇ ਹੋ ਤੁਸੀਂ?
ਹੁਣ ਬੰਦਾ ਸਾਡਾ ਤਿੰਨ ਲੱਖ ਦੇ ਸਾਡੇ ਡੰਗਰ ਨੁਕਸਾਨੇ ਗਏ ਜੀ, ਤਿੰਨ ਲੱਖ ਦੇ ਡੰਗਰਾਂ ਦੀ ਕੀਮਤ ਆ, ਉਹਦੇ ਬਾਅਦ ਚੋਂ ਬੰਦੇ ਦੀ ਕੀਮਤ ਲਾ ਲਓ ਕਿੰਨੀ ਆ ਜੀ,
ਜੀ ਜੀ ਬਿਲਕੁਲ,
ਦਸ ਲੱਖ ਰੁਪਏ ਦੀ ਮੰਗ ਰੱਖਦੇ ਜੀ।
ਬੰਦੇ ਦੀ ਕੀਮਤ ਲਾ ਲਓ ਜੀ ਕਿੰਨੇ ਦੀ ਆ, ਬੰਦੇ ਦੀ ਕੀਮਤ ਤੁਸੀਂ ਸਿਆਣੇ ਬੰਦੇ ਆਪ ਲਾ ਲਓ।
ਦਸ ਲੱਖ।
ਤਿੰਨ ਲੱਖ ਦੇ ਡੰਗਰਾਂ ਦੇ ਨੁਕਸਾਨਾਂ ਮੇਰੇ ਹੱਥੀਂ ਗਏ ਆ ਜੀ, ਮੇਰੇ ਹੱਥੀਂ ਗਏ ਤਿੰਨ ਲੱਖ ਦੇ ਨੁਕਸਾਨ ਡੰਗਰ, ਵਿੱਚੇ ਰੇੜੇ ਵਿੱਚੇ ਰੇੜੇ ਵਿੱਚੇ ਡੰਗਰ, ਤਿੰਨ ਲੱਖ ਦੇ ਨੁਕਸਾਨ
ਦਸ ਲੱਖ ਰੁਪਏ ਚਾਹੀਦਾ ਜੀ।
ਇਹਨਾਂ ਨੇ ਅੰਦਰ ਬੈਠ ਕੇ ਫੈਸਲਾ ਕਰ ਲਿਆ। ਕੰਮ ਤਾਂ ਅਸੀਂ ਕਰਦੇ ਆ, ਕੰਮ ਅਸੀਂ ਕਰਦੇ ਆ, ਦਵਾਲਾਂ ਥੱਲੇ ਅਸੀਂ ਆਏ, ਬੰਦੇ ਅਸੀਂ ਕੱਢੇ ਆ, ਸਾਨੂੰ ਨਹੀਂ ਪਤਾ ਵੀ ਕਿਹਦੇ ਨਾਲ ਕੀਤਾ, ਅਸੀਂ ਤਾਂ ਬਾਹਰ ਫਿਰਦੇ ਆ ਜੀ।
ਫੈਸਲਾ ਬਾਹਰ ਹੋਊਗਾ ਜੀ। ਫੈਸਲਾ ਕਿਹਦੇ ਨਾਲ ਕੀਤਾ? ਫੈਸਲਾ ਬਾਹਰ ਹੋਣਾ ਚਾਹੀਦਾ ਜੀ।
ਫੈਸਲਾ ਬਾਹਰ ਕਰੋ, ਸਾਰੇ ਬੰਦੇ ਸਾਹਮਣੇ ਕੰਮ ਅਸੀਂ ਕਰਦੇ ਆ, ਸਾਨੂੰ ਪਤਾ, ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਜੀ।
ਫੈਸਲਾ ਬਾਹਰ ਹੋਣਾ ਚਾਹੀਦਾ ਜੀ। ਇੱਥੇ ਮੌਕੇ ਤੇ ਪੁਲਿਸ ਪਹੁੰਚੀ ਨਹੀਂ, ਸੂਚਿਤ ਨਹੀਂ ਕੀਤਾ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਹੀ ਨਹੀਂ।
ਕੋਈ ਕੁਝ ਨਹੀਂ ਆਇਆ ਜੀ, ਕੋਈ ਕੋਈ ਕੁਝ ਨਹੀਂ ਆਇਆ, ਕੋਈ ਕੁਝ ਨਹੀਂ ਆਇਆ ਜੀ। ਸਾਨੂੰ ਸਾਡਾ ਹੱਕ ਪੂਰਾ ਮਿਲਣਾ ਚਾਹੀਦਾ। ਚਾਰ ਲੱਖ ਸਾਢੇ ਤਿੰਨ ਲੱਖ ਦੇ ਸਾਡੇ ਡੰਗਰ ਨੁਕਸਾਨੇ ਗਏ, ਬਾਕੀ ਬੰਦੇ ਦੀ ਕੀਮਤ ਲਾ ਲਓ ਜੀ ਕਿੰਨੀ ਆ।
ਮਾਲਕ ਆ ਗਏ
ਮਾਲਕ ਤੁਸੀਂ ਬੈਠੇ ਆ।
ਬੈਠੇ, ਦੇਖ ਸਕਦੇ ਹਾਂ ਤਸਵੀਰਾਂ। ਆਪਾਂ ਮਾਲਕ ਨਾਲ ਵੀ, ਕਿੱਧਰ ਆ ਮਾਲਕ ਆ ਕਮਰੇ 'ਚ? ਕਿਹੜੇ ਕਮਰੇ 'ਚ ਮਾਲਕ ਦਾ ਕਮਰਾ? ਕਿਹੜਾ? ਅਸੀਂ ਆਉਣੇ ਗੁਪਤਾ ਜੀ। ਤੇ ਇਹ ਹਾਦਸਾ ਕਦੋਂ ਹੋਇਆ ਜੀ?
ਸਵੇਰੇ ਪੰਜ ਵਜੇ।
ਪੰਜ ਵਜੇ ਹਾਦਸਾ ਹੋਇਆ ਹੈ। ਕਿਹਦੀ ਕਿ- ਕਿੰਨੇ ਬੰਦੇ ਦੀ ਡੈਥ ਹੋਈ ਹੈ, ਕਿੰਨੇ ਜ਼ਖਮੀ ਨੇ?
ਇੱਕ ਦੀ ਡੈਥ ਹੋਈ ਹੈ ਜੀ, ਬਾਕੀ ਤਾਂ ਠੀਕ ਨੇ ਜੀ, ਦਵਾਈ ਦਵਾ ਲਿਆ ਮੈਂ ਉਹਨਾਂ ਨੂੰ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਉਹ ਕਿ ਬਾਹਰ ਰੌਲਾ ਪਾਉਂਦੇ ਮੁਆਵਜ਼ਾ ਸਾਨੂੰ ਵੱਧ ਚਾਹੀਦਾ ਹੈ।
ਮੁਆਵਜ਼ਾ ਕਰ ਰਹੇ ਹਾਂ ਜੀ, ਗੱਲ ਹੁਣ ਪ੍ਰਧਾਨ ਜੀ ਖੜ੍ਹਦੇ ਆਪਣੇ।
ਪ੍ਰਧਾਨ ਜੀ ਕਰ ਪ੍ਰਧਾਨ ਜੀ ਆਜੋ।
ਹਾਂਜੀ।
ਪ੍ਰਧਾਨ ਜੀ, ਤੁਸੀਂ ਪਹੁੰਚੇ ਹੋ, ਇੱਕ ਕੀ ਕੀ ਮੰਗ ਆ ਮਜ਼ਦੂਰਾਂ ਦੀ?
ਹਾਂਜੀ, ਇਹ ਮਜ਼ਦੂਰਾਂ ਨੇ ਮੰਗ ਰੱਖੀ ਸੀ ਪੰਜ ਲੱਖ ਰੁਪਏ ਦੀ, ਸਾਢੇ ਚਾਰ ਲੱਖ ਰੁਪਏ ਜਿਹਨਾਂ ਦਾ ਅਸੀਂ ਫੈਸਲਾ ਕਰਤਾ।
ਜੀ। ਸਾਢੇ ਚਾਰ ਵੀ ਮ੍ਰਿਤਕ ਦੇ ਪਰਿਵਾਰ ਨੂੰ ਜੀ?
ਹਾਂਜੀ, ਮ੍ਰਿਤਕ ਪਰਿਵਾਰ ਨੂੰ ਵਿੱਚ ਦੋ ਖੱਤਰਾਂ ਜਿਹੜੀਆਂ ਜ਼ਖਮੀ ਉਹਨਾਂ ਨੂੰ।
ਜੀ।
ਹਾਂਜੀ ਹਾਂ ਹਾਂ।
ਤੇ ਇਹਨਾਂ ਦੀ ਕੀ ਮੰਗ ਹੈ? ਇਹਦਾ
ਜਿਹੜਾ ਕੋਈ ਬੰਦਾ ਇੱਕ ਹੋਰ ਸੀਗਾ, ਉਹਦਾ ਇਲਾਜ ਇਹ ਮਾਲਕ ਕਰਾ ਕੇ ਦੇਣਗੇ, ਜਿੰਨਾ ਵੀ ਜ਼ਰੂਰ।
ਮਾਲਕ ਰੱਖ ਜਿੰਨਾ ਵੀ ਹੋਇਆ ਜੀ।
ਹਾਂਜੀ ਹਾਂ।
ਤੇ ਸਰ ਦੁਬਾਰਾ ਇੰਨੀਆਂ ਕੱਚੀਆਂ ਹੈ ਜੀ, ਦੁਬਾਰਾ ਕਾਫੀ ਪੱਤ ਦਿਖਾ ਕੇ ਲਿਆਏ ਆ ਕਿ ਦੁਬਾਰਾ ਤੁਸੀਂ ਰਿਪੇਅਰ ਕਿਉਂ ਨਹੀਂ ਕਰਾਉਂਦੇ?
ਨਹੀਂ ਸਰ, ਹੁਣ ਕਰਵਾਉਣੀ ਹੈ ਜੀ, ਬਾਕੀ ਜਿਹੜੀ ਕੋਈ ਹੈਗੀ ਸੀ ਅਸੀਂ ਕਰਵਾਤੀ ਸੀਗੀ, ਕੋਈ ਵਧੀਆ ਹੁਣ ਡੇਢ ਕੇ ਨਵਾਂ ਹੀ ਬਣਾਵਾਂਗੇ ਸਾਰਾ।
ਨਵਾਂ ਦਿਨ।
ਹਾਂਜੀ ਹਾਂਜੀ, ਨਵੇਂ ਸਿਰੇ।
ਪਰ ਇਹ ਹਾਦਸਾ ਹੋਣ ਤੋਂ ਪਹਿਲਾਂ ਜੇ ਬੰਦਾ ਕਿਸੇ ਦੀ ਜਾਨ ਬਚ ਜਾਂਦੀ।
ਨਹੀਂ ਸਰ, ਐਦਾਂ ਦਾ ਕੋਈ ਦਿੱਕਤ ਨਹੀਂ ਆਈ ਅੱਜ ਤੱਕ।
ਠੀਕ ਹੈ,
ਹਾਂਜੀ ਹਾਂ, ਇਹ ਫਸਟ ਟਾਈਮ ਹੋਇਆ ਆਪਣੇ ਕੋਲ।
ਠੀਕ ਹੈ। ਇਹ ਸਨ ਤੁਸੀਂ ਦੇਖ ਸਕਦੇ ਹੋ ਅਹ ਤੁੰਗ ਸਾਹਿਬ ਪ੍ਰਧਾਨ ਭੱਠਾ ਯੂਨੀਅਨ, ਇਹ ਵੀ ਪਹੁੰਚੇ ਹੋਏ ਨੇ, ਪਰੰਤੂ ਇੱਥੇ ਮ੍ਰਿਤਕ ਦੇ ਪਰਿਵਾਰ ਮੈਂਬਰਾਂ ਨਾਲ ਕਿਹਦੇ ਨਾਲ ਫੈਸਲਾ ਹੋਇਆ ਤਾਂ ਪਤਾ ਨਹੀਂ। ਕਿਹਦੇ ਨਾਲ ਫੈਸਲਾ ਹੋਇਆ ਬਾਈ ਤੁਹਾਡੇ ਨਾਲ ਹੋਇਆ?
ਕਿਸੇ ਨਾਲ ਹੋਇਆ ਨਹੀਂ ਹਜੇ ਕਿਸੇ ਨਾਲ।
ਉਹ ਤਾਂ ਕਹਿੰਦੇ ਸਾਢੇ ਚਾਰ ਲੱਖ
ਮੈਨੂੰ ਵੀਰੇ ਅੰਦਰ ਬੁਲਾਇਆ, ਕਹਿੰਦੇ ਸਾਢੇ ਚਾਰ ਲੱਖ ਰੁਪਏ ਲਾ। ਮਹਾ ਵੀ ਜਿਹੜੇ ਬੰਦਿਆਂ ਨਾਲ ਕੰਮ ਕਰ ਰਿਹਾ ਉਹਨਾਂ ਨਾਲ ਮੈਂ ਗੱਲ ਕਰਨੀ ਹੈ ਜਾ ਕੇ ਬਾਹਰ, ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਜੀ।
ਫੈਸਲੇ ਦੀ।
ਉਹ ਆਇਆ ਸੀ ਪੰਚਾਇਤ ਤੋਂ ਉਹ ਬੰਦੇ ਦਾ ਪਤਾ ਸੀਗਾ।
ਨਹੀਂ, ਪਿੰਡ ਦੇ ਪੰਚਾਇਤ?
ਹਾਂਜੀ ਹਾਂ।
ਜਿਹੜੇ ਪਿੰਡ ਤੋਂ ਆਏ ਸੀ?
ਦੇ ਸਰਪੰਚ ਕੋਈ ਹੋਰ ਬੰਦੇ ਜਿਹੜਾ ਉਹ ਜਿਹੜਾ ਹੋਈ ਆ, ਉਹਦਾ ਸਹੁਰਾ ਸੀਗਾ।
ਉਹ ਖੜਿਆ ਬਾਹਰ।
ਜੀ।
ਆ ਖੜੇ ਨੇ।
ਆ ਖੜਾ ਸਬਰ
ਹਾਂ, ਤੁਹਾਡਾ ਹੋਇਆ ਜੀ ਫੈਸਲਾ?
ਹਾਂਜੀ, ਕੀ ਹੋਇਆ ਬਾਪੂ ਜੀ ਫੈਸਲਾ?
ਕੋਈ ਫੈਸਲਾ ਨਹੀਂ ਹੈਗਾ।
ਕੋਈ ਫੈਸਲਾ ਨਹੀਂ ਆਇਆ? ਨਹੀਂ, ਇਹ ਕਹਿੰਦੇ ਫੈਸਲਾ ਹੋ ਗਿਆ ਪਰਿਵਾਰ ਨਾਲ।
ਨਹੀਂ, ਪਰਿਵਾਰ
ਨਹੀਂ ਦੇਖੋ।
ਨਹੀਂ, ਮੈਨੂੰ ਬੁਲਾ, ਦੇਖੋ ਜੀ, ਮੈਂ ਮੇਰਾ
ਨਹੀਂ
ਹਾਂ, ਨਹੀਂ,
ਮੇਰਾ ਮੇਰਾ ਭਣੋਈਆ ਹੈ ਜਿਨ੍ਹਾਂ ਦੀ ਵਿੱਚ ਹੱਕ 'ਚ ਨਹੀਂ ਹੈਗਾ ਸਾਢੇ ਚਾਰ ਲੱਖ ਚ ਫੈਸਲੇ ਦਾ।
ਜੀ। ਸਾਢੇ ਚਾਰ ਲੱਖ ਦੇ ਹੱਕ 'ਚ ਨਹੀਂ?
ਨਾ ਜੀ ਨਾ।
ਨਹੀਂ, ਜੇ ਤੁਹਾਨੂੰ ਮਨਜ਼ੂਰ ਆ ਤਾਂ ਹੀ ਪ੍ਰਧਾਨ ਜੀ ਕਹਿੰਦੇ ਅਸੀਂ ਤਾਂ ਹੀ ਦੇਵਾਂਗੇ। ਨਹੀਂ
ਮੈਂ ਬੰਦੇ ਖੜੇ ਕਰਦਾ ਜਿਹੜੇ ਬੰਦੇ ਕੋਲ ਹੋਏ ਮੇਰੇ ਕੋਈ ਉਹ ਨਹੀਂ ਕਿ ਹੁਣ ਤੂੰ ਗੱਲ ਬਿਲਕੁਲ ਝੂਠ ਨਹੀਂ ਕਹਿਣਾ, ਬਿਲਕੁਲ ਠੀਕ ਹੈ ਨਾ?
ਨਹੀਂ,
ਮੈਂ ਮੈਂ ਝੂਠ ਮੈਂ ਕੋਈ ਇਹਨਾਂ ਤੋਂ ਨਹੀਂ ਲੈਣਾ, ਮੈਂ ਅੰਦਰੋਂ ਦੇਣਾ।
ਅੰਦਰ ਬੁਲਾਇਆ।
ਮੈਂ ਕੋਈ ਜਿਹੜੇ ਮੈਂ ਕਰਾਉਣਾ ਹੈ ਫੈਸਲਾ, ਠੀਕ ਹੈ ਨਾ?
ਨਹੀਂ ਕਰਵਾਉਣਾ।
ਕਰਾ ਆਹ ਦੱਸੋ, ਆਓ ਕਰਾ।
ਨਹੀਂ ਨਹੀਂ
ਪ੍ਰਧਾਨ ਜੀ, ਗੱਲ ਚਲੋ ਹੋ ਗਈ, ਇੱਕ ਗੱਲ ਹੋ ਗਈ।
ਕੋਈ ਰੌਲਾ ਪਾਇਆ ਮੈਂ ਕੋਈ ਰੌਲਾ ਕੋਈ ਰੌਲਾ ਪਾਇਆ ਵਿੱਚ ਹੋਇਆ ਫੈਸਲਾ ਕਰੀ।
ਦੂਏ ਡੰਗਰ ਦਾ ਕਹਿੰਦੇ ਜੀ, ਦੂਏ ਡੰਗਰ ਦਾ ਦੂਏ ਡੰਗਰ ਦਾ ਨੁਕਸਾਨ ਮੰਗਦੇ ਜੀ ਉਹ ਉਹ ਚੱਲ ਹੋ ਗਏ।
ਇਹਨਾਂ ਨੇ ਮੈਨੂੰ ਬੁਲਾਇਆ।
ਜਿਹੜੇ ਦੂਆ ਡੰਗਰ ਮਰਿਆ ਹੋਇਆ ਜੀ।
ਤੁਸੀਂ ਕਿ ਮੈਂ ਸੁਣ ਗੱਲ ਇੱਕ ਮਿੰਟ, ਹੱਥ ਸਾਨੂੰ ਗੱਲ ਕਰਨ ਦਿਓ।
ਨਹੀਂ, ਤੁਸੀਂ ਗੱਲ ਕਰੋ ਜੀ।
ਅਸੀਂ ਆਪਣਾ ਪੰਜ ਲੱਖ ਰੁਪਏ ਦੇ ਪੰਜ ਲੱਖ ਰੁਪਏ ਪਹਿਲਾਂ ਸੁਣ ਸੁਣ ਲਓ ਗੱਲ ਕੀ ਹੈ। ਉਹ ਕਹਿੰਦਾ ਠੀਕ ਹੈ ਸਰਦਾਰ ਜੀ, ਆਪਾਂ ਹੀ ਗੱਲ ਹੋਈ।
ਹਾਂਜੀ ਹਾਂ।
ਮੈਂ ਕਿਹਾ ਭਾਈ ਜਿਹੜਾ ਦੂਆ ਦਾ ਦੂਆ ਦੂਏ ਦਾ ਟ੍ਰੀਟਮੈਂਟ ਲੈਦਾ ਕਰ।
ਹਾਂ ਜੀ, ਦੂਏ ਦਾ ਨੁਕਸਾਨ ਲੱਗ ਦਵਾ ਦਿਓ। ਹਾਂ ਜੀ, ਜਿਹੜਾ ਘੋੜੀ ਮਰੀ ਹੈ ਜੀ ਉਹਦੀ।
ਇਹਦੇ ਦੋ
ਪ੍ਰਧਾਨ ਜੀ, ਜਿਹੜੀ ਉਹਦੇ ਹੈ ਜੀ, ਉਹਦਾ ਤੁਸੀਂ ਲੱਗ ਕਰਾਓ।
ਪੰਜ ਲੱਖ ਰੁਪਏ
ਮੈਂ ਨਹੀਂ ਕਿਹਾ ਕੋਈ।
ਜਿੰਨੇ ਦਾ ਡੰਗਰ ਹੈ ਜੀ, ਉਹਨਾਂ ਦਾ ਮਦਦ।
ਮੇਰੀ ਗੱਲ ਸੁਣੋ ਜੀ, ਮੈਂ ਦਸ ਲੱਖ ਰੁਪਏ ਦੀ ਡਿਮਾਂਡ ਰੱਖੀ ਆ, ਮੈਂ ਹੋਰ ਕਿਹਾ ਦਸ ਲੱਖ ਰੁਪਏ ਤੁਸੀਂ ਮੇਰੇ ਨਾਲ ਸੀ ਨਾ।
ਮੁੱਕਰ ਗਏ।
ਕੋਈ ਨਹੀਂ, ਕੋਈ ਅਮਰਜੀਤ।
ਤੁਹਾਨੂੰ ਨਹੀਂ ਬੁਲਾਇਆ, ਤੁਹਾਨੂੰ ਨਹੀਂ ਬੁਲਾਇਆ, ਤੁਹਾਨੂੰ ਪੁੱਛਿਆ ਵੀ ਨਹੀਂ।
ਇਹ ਬੈਠਾ ਤਾਂ
ਮੈਂ ਬੈਠਾ, ਸੁਣ ਲਓ ਗੱਲ।
ਲੇਕਿਨ ਤੁਸੀਂ ਸਰਦਾਰ ਜੀ ਕਹਿੰਦਾ ਠੀਕ ਹੈ। ਮੈਂ ਕਿਹਾ ਭਾਈ ਜੇ ਆਪਾਂ
ਮੈਂ ਨਹੀਂ ਮੈਂ
ਉਹ ਮਾਲਕ ਮੇਰੀ ਸੁਣ ਗੱਲ, ਅਸੀਂ
ਤਸਵੀਰਾਂ, ਵੱਡਾ ਇਕੱਠ, ਪਰਿਵਾਰ ਮੈਂਬਰ ਵੀ ਪਹੁੰਚੇ ਹੋਏ ਨੇ, ਉਹਨਾਂ ਦੀ ਪੰਚਾਇਤ ਵੀ ਪਹੁੰਚੀ ਹੋਈ ਹੈ ਤੇ ਮਜ਼ਦੂਰ ਵੀ ਪਹੁੰਚੇ ਹੋਏ ਨੇ। ਮਜ਼ਦੂਰਾਂ ਵੱਲੋਂ ਕੰਮ ਕਰਨ ਦੀ ਮਨਾਹੀ ਕੀਤੀ ਗਈ ਹੈ ਤੇ ਪਰਿਵਾਰ ਦੇ ਮੈਂਬਰਾਂ ਦੇ ਫਾਦਰ ਤੇ ਉਹਨਾਂ ਦਾ ਭਣੋਈਆ ਤੇ ਪੰਚਾਇਤ ਨਾਲ ਆਏ ਹੋਏ ਨੇ ਤੇ ਉਹਨਾਂ ਵੱਲੋਂ ਭੱਠੇ ਦਾ ਜੋ ਫੈਸਲਾ ਹੋ ਚੁੱਕਿਆ। ਇਹ ਉਹ ਭੱਠਾ ਹੈ ਜਿੱਥੇ ਹਾਦਸਾ ਹੋਇਆ। ਹਾਦਸੇ ਨਾਲ ਇੱਕ ਵਿਅਕਤੀ ਦੀ ਮੌਤ ਹੋਈ ਹੈ। ਮੌਤ ਹੋਣ ਦੇ ਨਾਲ ਪਰਿਵਾਰ ਦਾ ਮੈਂਬਰ ਤੇ ਹੋਰ ਭੱਠੇ ਵਾਲੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਤੇ ਪਰਿਵਾਰ ਮੈਂਬਰ ਤੇ ਰਿਸ਼ਤੇਦਾਰ ਇਸ ਫੈਸਲੇ ਨੂੰ ਨਹੀਂ ਮੰਨ ਰਹੇ, ਜਿਸ ਦੇ ਤਹਿਤ ਹੁਣ ਭੱਠੇ ਦੇ ਵਿੱਚ ਕਾਫੀ ਇਕੱਠ ਹੋਇਆ ਹੋਇਆ ਹੈ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਕੱਠ ਇੱਥੇ ਹਾਦਸਾ ਹੋਇਆ। Daily news Chamkaur Sahib ਤੋਂ ਇਕਬਾਲ ਸਿੰਘ ਵਾਲੀ ਦੀ ਰਿਪੋਰਟ ਨਾਲ ਹਾਜ਼ਰ।